मेरा नाम शिवाय है जी। जय श्री श्याम। खाटू नरेश की जय, हारे के सहारे की जय। बाबा जी का जन्म उत्सव 8 तरीक शनिवार फेस 1 दुर्गा माता मंदिर में बड़ी धूमधाम से मनाया जा रहा है। जो मैं सबसे अपील करता हूं कि बाबा के दर्शन करो, आकर जन्मदिन बाबा का मनाएं, धूमधाम से नाच कर और बहुत धूमधाम से पब्लिक आए। हमारी तरफ से उनको हर चीज़ की सुविधा दी जाएगी। रात को बाबा जी का भरपूर भंडारा भी चलेगा और वर्षा होएगी और बहुत धूमधाम से जन्मदिन मनाया जाएगा बाबा जी का।
समय क्या रहेगा?
समय शाम 7 बजे से लेकर बाबा की इच्छा तक कीर्तन चलता रहेगा। जय श्री श्याम।
ਲੁਧਿਆਣਾ ਵਾਸੀਆਂ से क्या अपील करें?
सब धूमधाम से आएँ, मिलजुल के आएँ सारे और आस पड़ोस को साथ में लेके आएँ, बाबा जी का जन्म मनाएं।
ਜੀ ਸਾਰੇ ਜੀ, ਸ਼੍ਰੀ ਖਾਟੂ ਕੇ ਦੀਵਾਨੇ ਸੇਵਾ ਸਮਿਤੀ ਵੱਲੋਂ ਜੀ ਸ਼੍ਰੀ ਖਾਟੂ ਸ਼ਾਮ ਬਾਬਾ ਜੀ ਦਾ ਜਨਮ ਉਤਸਵ ਦਿਨ ਸ਼ਨੀਵਾਰ ਤਰੀਕ 8 ਤੇ ਸ਼ਾਮੀ 7 ਵਜੇ ਸ਼੍ਰੀ ਦੁਰਗਾ ਮਾਤਾ ਮੰਦਿਰ ਫੇਸ 1 ਦੁਗਰੀ 'ਚ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ ਜੀ।
सर, आज मीटिंग थी, क्या क्या?
ਅੱਜ ਮੀਟਿੰਗ 'ਚ ਅਸੀਂ ਸਾਰਾ ਕੁਝ ਫਾਈਨਲ ਕਰਤਾ, ਜਿਹਦੇ ਭਵਿਆ ਦਰਬਾਰ ਜੀ, ਭਵਿਆ ਸ਼ਿੰਗਾਰ, ਸ਼ਾਮ ਰਸੋਈ, ਇੱਤਰ ਵਰਸ਼ਾ, 56 ਭੋਗ ਤੇ ਹੋਰ ਵੀ ਬਾਬਾ ਜੀ ਦੀ ਕਿਰਪਾ ਨਾਲ ਪ੍ਰਸ਼ਾਦ ਬਹੁਤ ਕੁਛ ਹੋਏਗਾ ਜੀ। ਵੱਡੇ ਵੱਡੇ ਸਿੰਗਰ ਆ ਰਹੇ ਆ ਜੀ, ਗਵਾਲੀਅਰ ਤੋਂ ਮੈਡਮ ਸ਼ਿਵਾਨੀ ਸ਼ਰਮਾ ਜੀ ਆ ਰਹੇ, ਹੋਰ ਦੋ ਤਿੰਨ ਸਿੰਗਰ ਨਾਲ ਲੋਕਲ ਸਿੰਗਰ ਸਾਡੇ ਨਾਲ ਲੱਗ ਰਹੇ ਆ ਜੀ। ਇਹਦੇ ਬਾਵਜੂਦ ਵੀ ਅਸੀਂ ਪਹਿਲੇ ਤਾਂ ਇੱਕ ਲੜੀ ਵਾਈਜ਼ ਹਰ ਇਕਾਦਸ਼ੀ ਤੇ ਕੀਰਤਨ ਕਰਦੇ ਹਾਂ ਜੀ, ਆਪਣੇ ਮੈਂਬਰਾਂ ਦੇ ਘਰ ਕਰਦੇ ਹਾਂ ਜੀ। ਹਰ ਇਕਾਦਸ਼ੀ ਤੇ, ਹਰ ਮਹੀਨੇ ਦੀ ਪਹਿਲੀ ਇਕਾਦਸ਼ੀ ਤੇ ਕੀਰਤਨ ਅਸੀਂ ਕਰਦੇ ਹਾਂ। ਦੂਜੀ ਅਸੀਂ ਵੀ ਹਰ ਮਹੀਨੇ ਯਾਤਰਾ ਸ੍ਰੀ ਖਾਟੂ ਸ਼ਾਮ ਜੀ ਵੀ ਜਾਂਦੀ, ਸਾਲਾਸਰ ਵੀ ਜਾਂਦੀ ਹੈ। ਹੁਣ ਸਾਡੀ ਚੌਥੀ ਪਰਿਵਾਰਿਕ ਬੱਸ ਯਾਤਰਾ ਜੋ ਕਿ ਮਥੁਰਾ, ਵਰਿੰਦਾਵਨ, ਬਰਸਾਨਾ, ਨੰਦਗਾਂਵ, ਰਮਨ ਰੇਤੀ, ਦਿਨ ਵੀਰਵਾਰ ਮਿਤੀ 13 ਨਵੰਬਰ ਨੂੰ 2025 ਨੂੰ ਸ਼੍ਰੀ ਦੁਰਗਾ ਮਾਤਾ ਮੰਦਿਰ ਫੇਸ 1 ਦੁਗਰੀ ਤੋਂ ਜਾ ਰਹੀ ਹੈ ਰਾਤੀ 10 ਵਜੇ ਜੀ।
ਸਰ, ਟਿਕਟਸ ਉਹਦੀ ਅਵੇਲੇਬਲ ਹੈ ਜਾਂ ਬੁਕਿੰਗ ਕਰਾਣੀ ਹੋਵੇ ਕਿੱਦਾਂ ਕਰਾ?
ਹਾਂਜੀ, ਉਹ ਬੁਕਿੰਗ ਸਾਡੀ ਤਕਰੀਬਨ ਆਲਮੋਸਟ 90% ਬੱਸ ਸਾਡੀ ਫੁੱਲ ਹੈ ਜੀ। ਤੇ ਅਸੀਂ ਬਹੁਤ ਵਧੀਆ, ਅਸੀਂ ਪਹਿਲੇ ਆਪ ਜਾ ਕੇ ਸਾਰਾ ਅਰੇਂਜਮੈਂਟ ਕਰਕੇ ਆਏ ਹਾਂ। ਅਸੀਂ ਸੰਗਤ ਨੂੰ ਖਰਾਬ ਨਹੀਂ ਕਰਨਾ। ਅਸੀਂ ਤਾਂ ਵੱਧ ਤੋਂ ਵੱਧ ਬਾਬਾ ਜੀ ਦੀ ਕਿਰਪਾ ਨਾਲ ਵੱਧ ਤੋਂ ਵੱਧ ਜਿਹੜੇ ਬਜ਼ੁਰਗ ਭੈਣ ਭਰਾ, ਮਾਤਾ ਪਿਤਾ ਜਿਹੜੇ ਘਰੇ ਬੈਠੇ ਆ, ਜਿਹੜੇ ਦਰਸ਼ਨ ਨਹੀਂ ਕਰ ਸਕਦੇ, ਉਹਨਾਂ ਨੂੰ ਸਾਡੀ ਪਰਮਾਤਮਾ ਨੇ ਡਿਊਟੀ ਲਾਈ ਹੈ ਵੀ ਅਸੀਂ ਉਹਨਾਂ ਨੂੰ ਆਪਦੇ ਨਾਲ ਲੈ ਕੇ ਜਾਈਏ ਤੇ ਉਹਨਾਂ ਨੂੰ ਦਰਸ਼ਨ ਕਰਾਈਏ। ਤੇ ਇਸ ਤੋਂ ਬਾਅਦ ਖੂਨਦਾਨ ਕੈਂਪ ਵੀ ਲਾਵਾਂਗੇ ਆਉਣ ਵਾਲੇ ਦਿਨਾਂ 'ਚ, ਹੋਰ ਵੀ ਕੁਛ ਕਰਾਂਗੇ ਜੇ ਬਾਬਾ ਜੀ ਦੀ ਫੁੱਲ ਕਿਰਪਾ ਸਾਡੇ ਤੇ।